ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਰੇਨ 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 ਤੇ ਚਲੋ ਜੀ, ਰੇਨ ਹਲਕੀ ਫੁਲਕੀ ਪਊਗੀ, ਮੈਨੂੰ ਪਤਾ, ਮੇਰਾ ਪਤਾ ਨਹੀਂ ਕਿਉਂ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਬਾਹਲੀ ਮੀਂਹ ਨਹੀਂ ਪੈਣਾਗਾ। ਮੌਸਮ ਪਤਾ ਨਹੀਂ, ਮੈਂ ਪਹਿਲਾਂ ਕੈਚਅਪ ਕਰ ਲੈਂਦੀ ਆ ਸਾਰਾ ਕੁਝ ਤੇ ਇੰਨਾ ਨਹੀਂ ਪੈਂਦਾ, ਐਵੇਂ ਗਰਜੀ ਜਾਂਦਾ, ਇੰਨਾ ਵਰਦਾ ਨਹੀਂ ਹੁੰਦਾ। ਤੇ ਚਲੋ ਜੀ, ਆਪਾਂ ਪੀਨੇ ਚਾਹ, ਮੰਮੀ ਬਣਾਉਂਦੇ ਚਾਹ। ਚਾਹ ਪੀ ਕੇ ਤੇ ਫੇਰ ਆਪਾਂ ਚਾਹ ਪੀ ਕੇ ਤੇ ਉਸ ਤੋਂ ਬਾਅਦ ਆਪਾਂ ਕੁਝ ਕਰਦੇ ਬਣਾਉਣੇ ਆ, ਕਿਉਂਕਿ ਪੌਣੇ ਦੋ ਵਜੇ ਜਪਜੋਤ ਨੇ ਆਉਣਾ, ਉਸ ਤੋਂ ਪਹਿਲਾਂ ਕੋਈ ਡਿਸ਼ ਬਣਾਉਂਦੇ ਆਪਾਂ। ਮਿਲਦੇ ਆ ਫਿਰ ਤੁਹਾਨੂੰ ਚਾਹ ਪੀ ਕੇ। ਚੈੱਕ ਕਰੋ ਮੌਸਮ, ਚਾਰ ਕੁ ਕਣੀਆਂ ਪੈਣ ਤੋਂ ਬਾਅਦ ਦਾ ਮਾਹੌਲ ਇਦਾਂ ਦਾ ਹੋ ਜਾਂਦਾ, ਸੁੰਨ ਸੁੰਨ ਤੇ ਬਿਲਕੁਲ ਗਰਮੈਸ਼ ਜਿਹੀ ਟਾਈਪ ਦਾ ਹੋ ਗਿਆ। ਹਵਾ ਵੀ ਹੋ ਗਈ ਬੰਦ, ਹਵਾ ਵੀ ਹੋ ਗਈ ਬਿਲਕੁਲ ਬੰਦ। ਤੇ ਜਪਜੋਤ ਸਿੰਘ ਬਰਾੜ ਗਿਆ ਸਕੂਲ। ਹਲਕਾ ਫੁਲਕਾ ਪਿਆਰ ਦਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕਹਾਂਗੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹਲਕਾ ਫੁਲਕਾ ਥੋੜਾ ਫਰਕ ਲੱਗਦਾ ਹੁੰਦਾ, ਪਰ ਨਾ ਸਮਝ ਜੀ ਤੋਂ ਨਾ ਪਰੇ ਹੋਇਆ ਪਿਆ ਡਾਕਟਰ ਦੇ ਵੀ ਸਹੀ ਮਾਇਨੇ ਦੇ ਵਿੱਚ। ਚਲੋ ਜੀ, ਵਲੌਗ ਦੀ ਸਟਾਰਟਿੰਗ ਆਪਾਂ ਕਰ ਲਈ। ਅੱਜ ਮੈਂ ਕਿਹਾ ਮੌਸਮ ਠੰਡਾ, ਚਲੋ ਅੱਜ ਜਪਜੋਤ ਨੇ ਆਉਣਾ ਪੌਣੇ ਦੋ ਵਜੇ, ਉਸ ਤੋਂ ਪਹਿਲਾਂ ਕੁਝ ਬਣਾਉਂਦੇ ਆ, ਕੋਈ ਟਰਾਈ ਕਰਦੇ ਆ। ਤੇ ਆਪਾਂ ਹੁਣ ਬਣਾਉਂਦੇ ਆ, ਦੇਖਦੇ ਆ ਕੀ ਬਣਾਉਂਦੇ ਆ। ਤੇਲ ਵੇਖੋ ਪਹਿਲਾਂ ਤਾਂ। ਥੋੜਾ ਜਿਹਾ ਕੜਮਾ ਧਰਦੇ ਆ ਤੇ ਆਪਾਂ ਕੀ ਬਣਾਉਣੇ ਆ ਦੇਖਦੇ ਆ। ਸੋਚੀ ਜਾਂਦੀ ਆ ਮੈਂ, ਦੋ ਦੋ ਤਿੰਨ ਚਿੱਤਾ ਬਣ ਜਾ ਹੋਇਆ ਪਿਆ। ਹੂੰ ਦੋ ਤਿੰਨ ਚਿੱਤਾ ਜਿਹੜਾ ਮਨ ਹੋਇਆ ਪਿਆ ਮੇਰਾ। ਹੁਣ ਮੈਂ ਦੇਖਦੇ ਆ ਕੀ ਬਣਾਉਣੇ ਆਪਾਂ। ਲੋ ਜੀ, ਆਹ ਲਿਆ ਆਪਾਂ ਆਟਾ, ਆਪਾਂ ਗਾਂਹ ਦੇਖਦੇ ਆ। ਲਓ ਜੀ, ਆਪਾਂ ਨਾ ਇਹਦੇ ਵਿੱਚ ਨਾ ਸ਼ੱਕਰ ਪਾਵਾਂਗੇ, ਗੁੜ ਨਹੀਂ ਪਾਉਂਦੇ, ਸ਼ੱਕਰ ਪਾ ਕੇ ਵੇਖਦੇ ਆਪਾਂ ਕਿਸ ਤਰ੍ਹਾਂ ਬਣਦੀ ਹੈ। ਆਪਾਂ ਨਾ ਗੁਲਗੁਲੇ ਟਰਾਈ ਕਰਕੇ ਦੇਖਦੇ ਹਾਂ ਸ਼ੱਕਰ ਵਾਲੇ, ਠੀਕ ਹੈ ਜੀ। ਤੇ ਕਿਸ ਤਰ੍ਹਾਂ ਬਣਦੇ ਫਿਰ ਤੁਹਾਨੂੰ ਦੱਸਾਂਗੇ, ਤੇ ਵਧੀਆ ਬਣੇ ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਠੀਕ ਹੈ ਜੀ।
ਖੰਡ ਵਾਲੇ ਆਪਾਂ ਨਹੀਂ ਬਣਾਉਂਦੇ, ਖੰਡ ਵਾਲੇ ਫਿਰ ਮੇਰੇ ਵਰਗੇ ਵੀ ਖਾਣੋਂ ਝਿਜਕਦੇ, ਤੇ ਫਿਰ ਆਪਾਂ ਨਾ ਵਾਲੇ ਟਰਾਈ ਕਰਦੇ ਹਾਂ ਕਿਸ ਤਰ੍ਹਾਂ ਦੇ ਬਣਦੇ। ਫਿਰ ਤੁਹਾਨੂੰ ਇੱਧਰ ਤੇਲ ਵੈਸੇ ਮੈਂ ਕੱਢਣਾ ਧਰਿਆ ਹੋਇਆ, ਆਪਾਂ ਨੇ ਇਹਦੇ ਨਾਲ ਦਿਖਾਉਣੀ ਹੈ ਤੁਹਾਨੂੰ ਨਾਲ ਨਾਲ। ਚਲੋ ਅੱਜ ਆ ਦੇਖੋ, ਆ ਹੈਗਾ ਆਪਾਂ ਆਟਾ ਲੈ ਲਿਆ ਤੇ ਆਪਾਂ ਇੱਧਰ ਨਾ ਸ਼ੱਕਰ ਘੋਲੀ ਆ ਪਾਣੀ 'ਚ, ਕੋਸੇ ਪਾਣੀ, ਠੀਕ ਹੈ ਜੀ। ਤੇ ਹੁਣ ਮੈਂ ਦਿਖਾਉਣੀ ਇਹਦੇ ਵਿੱਚ ਆਪਾਂ ਕੀ ਪਾਉਂਦੇ ਆ। ਲਓ ਜੀ, ਇਹਦੇ 'ਚ ਥੋੜੀ ਜਿਹੀ ਸੌਂਫ ਪਾਵਾਂਗੇ ਆਪਾਂ, ਠੀਕ ਹੈ ਜੀ। ਥੋੜੀ ਜਿਹੀ ਸੌਂਫ ਪਾ ਲਈ ਆਪਾਂ, ਨਾਲ ਆਪਾਂ ਨਾ ਇਹ ਵਾਲਾ ਪਾਣੀ ਪਾ ਕੇ ਨਾ ਇਸ ਤਰ੍ਹਾਂ ਕਰਾਂਗੇ, ਠੀਕ ਹੈ ਜੀ। ਲਓ ਜੀ, ਇਹਨੂੰ ਸਾਰੇ ਨੂੰ ਆਪਾਂ ਇਹਦੇ ਵਿੱਚ ਕਰ ਲੈਣਾ ਮਿਕਸ। ਹੱਥ ਨਾਲ ਵੀ ਕਰ ਸਕਦੇ ਤੁਸੀਂ, ਗਰਮ ਆ ਨਾ ਪਾਣੀ ਤਾਂ ਕਰਕੇ ਜਿਹੜਾ ਮੈਂ ਹੱਥ ਨਾਲ ਨਹੀਂ ਕਰ ਰਹੀ, ਇਹਦੇ ਨਾਲ ਕਰ ਰਹੀ ਹਾਂ ਮੈਂ। ਜੇ ਜ਼ਰੂਰਤ ਪਊਗੀ ਪਾਣੀ ਆਪਣੇ ਕੋਲ ਹੈਗਾ, ਆਪਾਂ ਕਰ ਲਾਂਗੇ, ਹੋਰ ਹੋਰ ਬਣਾ ਲਾਂਗੇ, ਠੀਕ ਹੈ ਜੀ। ਥੋੜੇ ਜਿਹੇ ਪਾਣੀ ਦੀ ਜ਼ਰੂਰਤ ਮੈਨੂੰ ਲੱਗਦਾ ਪਊਗੀ। ਲਓ ਜੀ, ਥੋੜਾ ਜਿਹਾ ਪਾਣੀ ਆਪਾਂ ਪਾ ਕੇ ਇੱਧਰ ਤੋਂ ਫਿਰ ਮੈਂ ਕਹਿੰਦਾ ਬਾਹਲਾ ਵੱਧ ਗਿਆ ਤਾਂ ਫਿਰ ਸਾਂਭਣਾ ਔਖਾ ਹੁੰਦਾ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਆਪਾਂ ਕਰਦੇ, ਆਪਾਂ ਥੋੜਾ ਜਿਹਾ ਹੋਰ ਇੱਧਰ ਕਰ ਲੈਂਦੇ ਪਾਣੀ, ਸ਼ੱਕਰ ਪਾ ਕੇ। ਲਓ ਜੀ, ਲਓ ਜੀ, ਇੱਧਰ ਆਪਾਂ ਸ਼ੱਕਰ ਪਾ ਲਈ। ਆਪਾਂ ਭੁੱਲ ਗਏ ਇੱਕ ਚੁਟਕੀ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਵੀ ਪਾਉਣਾ ਇਹਦੇ ਵਿੱਚ ਆਪਾਂ। ਬਾਹਲਾ ਨਹੀਂ, ਥੋੜਾ ਜਿਹਾ ਮਿੱਠਾ ਸੋਡਾ ਪਾਵਾਂਗੇ ਆਪਾਂ, ਕਿਉਂਕਿ ਮਿੱਠੇ ਸੋਡੇ ਦੇ ਨਾਲ ਤੁਹਾਨੂੰ ਪਤਾ ਫੁੱਲ ਜੇ ਜਾਂਦੇ ਆ, ਠੀਕ ਹੈ ਜੀ। ਮਿੱਠਾ ਸੋਡਾ ਪਾ ਲਓ ਥੋੜ੍ਹਾ ਜਿਹਾ ਆਪਾਂ। ਲਓ ਜੀ, ਲਓ ਜੀ, ਇੱਧਰ ਆਪਣਾ ਜਿਹੜਾ ਬੈਟਰ ਆ ਤਿਆਰ ਹੋ ਗਿਆ। ਤੇ ਮੈਂ ਪਹਿਲਾਂ ਹੀ ਦੱਸਿਆ ਮੈਂ ਜ਼ਿਆਦਾ ਨਹੀਂ ਕਰਿਆ ਕਿਉਂਕਿ ਲਓ ਜੀ ਆਪਣਾ ਜਿਹੜਾ ਇਹ ਇੰਨਾ ਕੁ ਬੈਟਰ ਜਿਹੜਾ ਤਿਆਰ ਹੋ ਜੇ ਨਾਲ, ਇਸ ਕਰਕੇ ਮੈਂ ਇੰਨਾ ਕੁ ਤਿਆਰ ਕੀਤਾ। ਗਰਮ ਪਾਣੀ ਹੋਣ ਕਰਕੇ ਕਰ ਲਿਆ, ਨਹੀਂ ਤਾਂ ਪਹਿਲਾਂ ਹੱਥਾਂ ਨਾਲ ਹੀ ਕਰਦੇ ਹੁੰਦੇ ਸੀ। ਲਓ ਜੀ, ਬਿਲਕੁਲ ਵਧੀਆ ਬਣਨਗੇ ਪੋਲੇ ਪੋਲੇ, ਠੀਕ ਹੈ ਜੀ। ਇਹਨੂੰ ਥੋੜ੍ਹਾ ਠੰਡਾ ਹੋ ਲੈਣ ਦਿਓ। ਲਓ ਜੀ, ਇਹਨੂੰ ਥੋੜ੍ਹੀ ਜਿਹੀ ਰੈਸਟ ਤੇ ਰੱਖਦੇ ਆਪਾਂ ਬੈਟਰ ਨੂੰ, ਠੀਕ ਹੈ ਜੀ। ਲਓ ਜੀ, ਇਹਨਾਂ ਥੋੜ੍ਹੇ ਇਹਨੂੰ ਰੈਸਟ ਤੇ ਰੱਖਦੇ ਆਪਾਂ। ਸਟਾਰਟ ਤੇ ਜਿਹੜਾ ਸਟੈਂਡ ਇਹਨੂੰ ਥੋੜ੍ਹਾ ਜਿਹਾ ਸੈੱਟ ਕਰਕੇ ਲਗਾਵਾਂਗੇ। ਲਓ ਜੀ, ਇਹਨੂੰ ਉਰਾਂ ਕਰ ਲੈਂਦੇ ਹਾਂ। ਵੈਸੇ ਤਾਂ ਉੱਧਰਲੇ ਚੀਜ਼ਾਂ ਨੂੰ ਇੱਧਰ ਹੀ ਰੱਖੀਏ ਆਪਾਂ, ਇੱਧਰ ਰੱਖਦੇ ਹਾਂ। ਲਓ ਜੀ, ਆਪਾਂ ਚਮਚ ਦੀ ਸਹਾਇਤਾ ਨਾਲ ਹੀ ਪਾ ਲੈਂਦੇ ਹਨਾ, ਕਿਉਂਕਿ ਗਰਮ ਨਾ ਹੋਵੇ। ਵੈਸੇ ਤਾਂ ਹੱਥ ਨਾਲ ਹੀ ਪਾਉਂਦੇ ਹੁੰਦੇ ਸੀ ਪਹਿਲਾਂ ਤੇ, ਪਰ ਮੈਂ ਕਿਹਾ ਗਰਮ ਨਾ ਹੋਵੇ, ਇਸ ਕਰਕੇ ਆਪਾਂ ਸਤਨਾਮ ਸ਼੍ਰੀ ਵਾਹਿਗੁਰੂ। ਮੈਨੂੰ ਲੱਗਦਾ ਮੈਂ ਦੂਸਰੀ ਵਾਰ ਟਰਾਈ ਕਰਨ ਲੱਗੀ, ਇੱਕ ਵਾਰੀ ਬਣਾਏ ਸੀ, ਬਹੁਤ ਸੋਹਣੇ ਬਣੇ ਸੀ। ਅੱਜ ਮੈਂ ਥੋੜ੍ਹੇ ਦੂਸਰੀ, ਇਹ ਸ਼ੱਕਰ ਵਾਲੇ ਪਹਿਲੀ ਵਾਰ ਕਰਨ ਲੱਗੀ, ਸ਼ੱਕਰ ਵਾਲੇ ਕਦੇ ਨਹੀਂ ਆਪਾਂ ਟਰਾਈ ਕੀਤੇ। ਸ਼ੱਕਰ ਸ਼ੱਕਰ ਵਾਲੇ ਨਾ ਫਿਰ ਖਾ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਮੈਂ ਖੰਡ ਜੀ ਘੱਟ ਹੀ ਖਾ ਲਾਈਕ ਕਰਦੀ ਹਾਂ।
ਲਓ ਜੀ, ਆਪਾਂ ਇਹਨਾਂ ਨੂੰ ਸਲੋਲੀ ਸਲੋਲੀ ਜਿਹੜੇ ਹਿਲਾਉਣਾ ਵੀ ਸ਼ੁਰੂ ਕਰਾਂਗੇ, ਕਿਉਂਕਿ ਜਿਹੜੇ ਉੱਪਰੋਂ ਬਣੀ ਜਾਂਦੇ ਸਾਈਜ਼ ਨਾ, ਵੈਸੇ ਛੋਟਾ ਜਿਹਾ ਸਾਈਜ਼ ਹੀ ਸਹੀ ਰਹਿੰਦਾ, ਫਿਰ ਚੰਗੀ ਤਰ੍ਹਾਂ ਪੱਕ ਜਾਂਦੇ ਨੇ। ਨਹੀਂ ਨਾ ਵੱਡੇ ਸਾਈਜ਼ ਦੇ ਫਿਰ ਕੱਚੇ ਰਹਿ ਜਾਂਦੇ ਨੇ। ਤੇ ਤੁਸੀਂ ਮੀਡੀਅਮ ਜਿਹੜਾ ਸਲੋ ਕਰ ਲਓ ਤਾਂ ਜੋ ਜਿਹੜੇ ਵਿੱਚ ਉਹ ਨਾ ਕੱਚੇ ਨਾ ਰਹਿ ਜਾਣ, ਠੀਕ ਹੈ ਜੀ। ਸੋ ਦੇਖੋ ਸਾਈਜ਼ ਬਿਲਕੁਲ ਛੋਟਾ ਚਮਚ ਆਪਣਾ ਯੂਜ਼ ਕਰ ਰਹੇ ਆ ਤੇ ਦੇਖੋ ਕਿੰਨੇ ਵਧੀਆ ਨਾ ਸਾਈਜ਼ ਬਿਲਕੁਲ ਵਧੀਆ ਬਣ ਰਿਹਾ। ਲਓ ਜੀ, ਬਿਲਕੁਲ ਸਾਈਜ਼ ਵੀ ਠੀਕ ਹੈ ਤੇ ਆਪਣਾ ਮਟੀਰੀਅਲ ਵੀ ਬਿਲਕੁਲ ਸਹੀ ਰੈਡੀ ਹੋਇਆ। ਸਿਮ ਤੇ ਬਿਲਕੁਲ ਤੁਸੀਂ ਕਰਕੇ ਇਹਨੂੰ ਵਧੀਆ ਕਾੜੋ, ਬਹੁਤ ਵਧੀਆ ਬਣਨਗੇ। ਠੰਡ ਦਾ ਮੌਸਮ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਕੋਈ ਨਾ ਕੋਈ ਚੀਜ਼ ਬਣਾ ਕੇ ਘਰ ਖਾ ਸਕਦੇ ਹੋ। ਲਓ ਜੀ, ਇਹਦੇ ਨਾਲ ਕੀ ਹੋਊਗਾ, ਚੰਗੀ ਤਰ੍ਹਾਂ ਸਿਮ ਤੇ ਕਰਕੇ ਆਪਾਂ ਕਰੀਏ ਨਾ ਤਾਂ ਚੰਗੀ ਤਰ੍ਹਾਂ ਕੜ ਜਾਂਦੇ ਆ ਪੋਲੇ ਪੋਲੇ ਤੇ ਚੰਗੀ ਤਰ੍ਹਾਂ। ਦੇਖੋ ਕਿੰਨੇ ਸੌਫਟ ਹੈ। ਲਓ ਜੀ, ਇਸੇ ਤਰ੍ਹਾਂ ਆਪਾਂ ਹੋਰ ਜਿਹੜੇ ਚੱਕ ਕੇ ਪਾ ਦਾਂਗੇ। ਥੋੜੀ ਜਿਹੀ ਨੇੜੇ ਕਰ ਦਿੰਦੇ ਆ ਨਾ ਪਰਾਂਤ। ਲਓ ਜੀ, ਇਹਨਾਂ ਦਾ ਪਾਸਾ ਪਲਟ ਦੋ। ਇਸ ਤਰ੍ਹਾਂ ਕਦੇ ਵੀ ਕਿਸੇ ਨੇ ਸ਼ੱਕਰ ਵਾਲੇ ਮੇਰੇ ਅਕੋਰਡਿੰਗ ਤਾਂ ਨਹੀਂ ਟਰਾਈ ਕੀਤੇ ਹੁਣ, ਤਾਂ ਟਰਾਈ ਕਰਿਓ। ਜਿਨ੍ਹਾਂ ਨੂੰ ਸ਼ੂਗਰ ਵਗੈਰਾ ਨਾ ਉਹਦਾ ਖਾ ਸਕਦੇ ਨੇ, ਇਹ ਨਹੀਂਗਾ ਕਿ ਸਾਰੇ ਖਾ ਸਕਦੇ ਨੇ ਇਸ ਤਰ੍ਹਾਂ।
ਲਓ ਜੀ ਦੇਖੋ, ਟੇਸਟੀ ਟੇਸਟੀ। ਹੁਣ ਮੈਂ ਖੋਲ ਕੇ ਦਿਖਾਵਾਂ, ਕੋਈ ਕੱਚਾ ਨਹੀਂਗਾ ਬਿਲਕੁਲ ਵੀ। ਦੇਖੋ ਪ੍ਰੋਪਰ ਬਣੇ। ਦੇਖੋ ਨਾ ਆਪਣੇ ਹੱਥ ਲਿਬੜੇ ਹਨਾ, ਵੈਸੇ ਤਾਂ ਪਹਿਲਾਂ ਤਾਂ ਹੱਥ ਨਾਲ ਘੋਲਦੇ ਸੀ, ਹੱਥ ਨਾਲ ਹੀ ਪਾਉਂਦੇ ਸੀ, ਕੋਈ ਆਪਾਂ ਹੱਥ ਨਹੀਂ ਲਵੇੜੇ ਹਨਾ, ਤੇ ਕੋਈ ਵੀ ਨਹੀਂ ਲਿਬੜੇ ਬਿਲਕੁਲ ਵੀ। ਆਪਾਂ ਹੱਥ ਚਮਚੇ ਦੇ ਨਾਲ ਹੀ ਆਪਾਂ ਪਾਈ ਜਾਂਦੇ ਹਾਂ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗੀ ਜਾਂਦਾ। ਇੱਕ ਤੇ ਦੋ ਵਾਰ ਦੇ ਹੋਰ ਰਹਿ ਜਾਣਗੇ ਬਸ, ਬਣ ਕੇ ਤਿਆਰ ਹੋ ਜਾਣਗੇ। ਲਓ ਜੀ ਆਪਣੇ ਬਣ ਕੇ ਤਿਆਰ ਆ ਬਸ। ਜੀ ਆਪਣੇ ਗੁਲਗੁਲੇ ਬਣ ਕੇ ਤਿਆਰ ਹੋ ਗਿਆ। ਜਰੂਰ ਦੱਸੋ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤੇ ਇੱਕ ਵਾਰ ਟਰਾਈ ਜਰੂਰ ਕਰਕੇ ਦੇਖੋ। ਸ਼ੱਕਰ ਵਾਲੇ ਬਿਲਕੁਲ ਆਸਾਨ ਤਰੀਕੇ ਨਾਲ ਦੱਸੇ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੇ ਲੱਗੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ। ਸੋਹਣਾ ਪੁੱਤ ਆ ਗਿਆ, ਸਤਿ ਸ਼੍ਰੀ ਅਕਾਲ। ਆਜੋ ਜੀ।